ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਖਬਰ ਸਾਂਝੀ ਕੀਤੀ ਹੈ ਸਾਡੇ ਨਾਲ ਸਾਡੇ ਪੱਤਰਕਾਰ Sanjiv Bawa ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤਿਉਹਾਰ ਸਿਰ ਦੇ ਉੱਤੇ ਨੇ, ਨਾਲ ਦੀ ਨਾਲ ਦੁਸਹਿਰੇ ਦਾ ਤਿਉਹਾਰ ਵੀ ਜਿਹੜਾ ਆ ਬਹੁਤ ਨਜ਼ਦੀਕ ਆ ਰਿਹਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਵੋਟਾਂ ਵੀ ਜਿਹੜੀਆਂ ਨੇ ਹੋ ਰਹੀਆਂ ਨੇ। ਇੱਕ ਪਾਸੇ ਉਹ ਤਿਉਹਾਰ ਚੱਲਦੇ ਪਏ ਨੇ, ਦੂਸਰੇ ਪਾਸੇ ਪੰਚਾਇਤੀ ਵੋਟਾਂ ਦਾ ਜਿਹੜਾ ਆ ਪੂਰੀ ਤਰ੍ਹਾਂ ਜ਼ੋਰ ਜੱਫਾ ਚੱਲਦਾ ਪਿਆ ਆ, ਜਿਹਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪੂਰੀ ਦੌੜ ਕੱਢਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ Gurdaspur ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਿਟੀ ਪੁਲਿਸ ਨੇ ਪੂਰੀ ਤਰ੍ਹਾਂ ਸ਼ਹਿਰ ਦੀ ਵਾਗਡੋਰ ਸੰਭਾਲੀ ਹੋਈ ਹੈ। ਵੱਖ-ਵੱਖ ਨਾਕਿਆਂ ਤੇ ਜਿਹੜਾ ਆ ਉਹ ਨਾਕੇ ਦੇ ਉੱਤੇ ਪੁਲਿਸ ਪੂਰੀ ਤਰ੍ਹਾਂ ਅਲਰਟ ਆ ਤੇ ਨਾਲ ਦੀ ਨਾਲ ਸ਼ਹਿਰ ਦੇ ਵਿੱਚ ਜਿਹੜਾ ਆ ਫਲੈਗ ਮਾਰਚ ਇਸ ਲਈ ਕੀਤਾ ਜਾ ਰਿਹਾ ਆ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਅਣਸੁਖਾਵੀ ਘਟਨਾ ਨਾ ਹੋ ਸਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਚਾਇਤੀ ਚੋਣਾਂ ਸਿਰ ਦੇ ਉੱਤੇ ਨੇ, ਨਾਲ ਦੀ ਨਾਲ ਜਿਹੜੇ ਤਿਉਹਾਰ ਨੇ ਉਹ ਵੀ ਚੱਲਦੇ ਪਏ ਨੇ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਆ ਸਾਡੇ ਵੱਲੋਂ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਜਿਹੜੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ। ਸ਼ਹਿਰ ਦੇ ਜਿੰਨੇ ਵੀ ਨਾਕੇ ਨੇ ਉਹਨਾਂ ਦੇ ਉੱਤੇ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ। ਨਾਲ ਦੀ ਨਾਲ ਐਸਐਚਓ ਸਿਟੀ ਨੇ ਕਿਹਾ ਕਿ ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਕਰਦਾ ਨਜ਼ਰ ਆਇਆ ਤਾਂ ਉਹਦੇ ਨਾਲ ਬੁਰਾ ਸਲੂਕ ਕੀਤਾ ਜਾਏਗਾ। ਇਸ ਤੋਂ ਪਹਿਲਾਂ ਕਿ ਉਹਦੇ ਨਾਲ ਕੋਈ ਬੁਰਾ ਸਲੂਕ ਹੋਵੇ, ਉਹ ਖੁਦ ਹੀ ਸੰਭਲ ਜਾਣ। ਜੇਕਰ ਕੋਈ ਸ਼ਰਾਰਤੀ ਅਨਸਰ ਨਜ਼ਰ ਆਉਂਦਾ ਤੇ ਉਹਨੂੰ ਵੀ ਬਣਦੀ ਸਜ਼ਾ ਜਿਹੜੀ ਇਹ ਦਿੱਤੀ ਜਾਏਗੀ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਜੇਕਰ ਸ਼ਹਿਰ ਦੇ ਵਿੱਚ ਕੋਈ ਵੈਪਨ ਲੈ ਕੇ, ਭਾਵੇਂ ਉਹ ਆਪਣਾ ਲਾਇਸੈਂਸੀ ਹਥਿਆਰ ਹੀ ਹੋਵੇ, ਜੇਕਰ ਲੈ ਕੇ ਘੁੰਮਦਾ ਨਜ਼ਰ ਆਉਂਦਾ ਆ ਜਾਂ ਕਿਸੇ ਵੀ ਤਰ੍ਹਾਂ ਨਾਲ ਸਾਨੂੰ ਪਤਾ ਲੱਗਦਾ ਕਿ ਕਿਸੇ ਦੇ ਕੋਲ ਜਿਹੜਾ ਆ ਵੈਪਨ ਨਜ਼ਰ ਆ ਰਿਹਾ, ਤਾਂ ਉਹਦੇ ਨਾਲ ਵੀ ਜਿਹੜੀ ਇਹ ਕਾਨੂੰਨੀ ਤੌਰ ਤੇ ਪੂਰੀ ਸਖਤੀ ਕੀਤੀ ਜਾਏਗੀ ਤੇ ਉਹਨੂੰ ਵੀ ਜਿਹੜੀ ਇਹ ਬਣਦੀ ਕਾਰਵਾਈ ਕਰਕੇ ਅੱਗੇ ਭੇਜਿਆ ਜਾਏਗਾ। ਨਾਲ ਦੀ ਨਾਲ ਐਸਐਚਓ ਸਿਟੀ ਨੇ ਕਿਹਾ ਕਿ ਅਸੀਂ ਵੱਖ-ਵੱਖ ਨਾਕਿਆਂ ਦੇ ਉੱਤੇ ਆਪਣੀ ਪੁਲਿਸ ਜਿਹੜੀ ਹੈ ਪੂਰੀ ਤਾਇਨਾਤ ਕਰ ਦਿੱਤੀ ਹੈ, ਜਿਹਦੇ 'ਚ ਪੂਰੇ ਅਮਲੇ ਨੂੰ ਜਿਹੜਾ ਆ ਦੇਖਿਆ ਜਾਏਗਾ ਵੀ ਕਿੱਥੇ ਕਿਹੜੀ ਚੀਜ਼ ਹੋ ਰਹੀ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੋ ਜਾਂਦਾ ਤਿਉਹਾਰਾਂ ਦੇ ਕਰਕੇ। ਇਹਨਾਂ ਦਿਨਾਂ 'ਚ ਅੱਗੇ ਵੀ ਪੁਲਿਸ ਬਹੁਤ ਜ਼ਿਆਦਾ ਅਲਰਟ ਹੁੰਦੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਜਿਹੜੀ ਇਹ ਪੁਲਿਸ ਪੂਰੀ ਤਰ੍ਹਾਂ ਅਲਰਟ ਹੋ ਚੁੱਕੀ ਹੈ ਤੇ ਅੱਗੇ ਨਾਲੋਂ ਦਸ ਗੁਣਾ ਅਲਰਟ ਹੋ ਚੁੱਕੀ ਹੈ, ਕਿਉਂਕਿ ਤਿਉਹਾਰਾਂ ਦੇ ਨਾਲ ਨਾਲ ਹੁਣ ਪੰਚਾਇਤੀ ਵੋਟਾਂ ਵੀ ਸਿਰ ਦੇ ਉੱਤੇ ਨੇ। ਫੇਰ ਨਾ ਕਿਹੋ ਕਿ ਦੱਸਿਆ ਨਹੀਂ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਗਲਤੀ ਕਰਦੇ ਪਾਏ ਜਾਂਦੇ ਹੋ, ਤੁਹਾਡੇ ਕੋਲ ਵੈਪਨ ਨਿਕਲਦਾ ਆ ਜਾਂ ਕਿਸੇ ਵੀ ਤਰ੍ਹਾਂ ਦਾ ਲਾਇਸੈਂਸੀ ਹਥਿਆਰ ਲੈ ਕੇ ਤੁਸੀਂ ਇੱਧਰ ਉੱਧਰ ਜਾਂਦੇ ਹੋ ਤੇ ਤੁਹਾਨੂੰ ਲੈਣੇ ਦੇ ਦੇਣੇ ਪੈ ਸਕਦੇ ਆ। ਇਸ ਕਰਕੇ ਆਪਣੇ ਆਪਣੇ ਘਰ ਦੇ ਵਿੱਚ ਆਪਣਾ ਆਪਣਾ ਧਿਆਨ ਰੱਖੋ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਲਤੀ ਨਾ ਕਰੋ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਪੱਤਰਕਾਰ Sanjiv Bawa ਦੀ ਇਹ ਰਿਪੋਰਟ।
ਮਾਰਚ ਬਾਰੇ ਦੱਸ ਦਿਓ।
ਮਾਨਯੋਗ ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਜਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸ੍ਰੀ ਜੁਗਰਾਜ ਸਿੰਘ ਦੀ ਅਗਵਾਈ 'ਚ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਤੇ ਹੋਰ ਜੀਓ ਸਾਹਿਬਾਨ ਦੇ ਨਾਲ ਜਿਹੜਾ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚੋਂ ਦੀ ਮਲ- ਜਿਹੜਾ ਫਲੈਗ ਮਾਰਚ ਕੱਢਿਆ ਗਿਆ ਤੇ ਜਿੱਥੇ ਆਪਾਂ ਹੁਣ ਨਾਕੇ ਲਗਾ ਕੇ ਵਹੀਕਲ ਵੀ ਚੈੱਕ ਕਰ ਰਹੇ ਹਾਂ ਪਾਈ ਸਾਈਡ ਰਾਹੀਂ, ਜਿਹੜੇ ਕੋਈ ਵੀ ਸ਼ੱਕ- ਸ਼ੱਕੀ ਵਿਅਕਤੀ ਲੱਗਦਾ ਉਹਨੂੰ ਚੈੱਕ ਕੀਤਾ ਜਾ ਰਿਹਾ।
ਫਲੈਗ ਮਾਰਚ ਕਿਸ ਕਾਰਨ ਲਈ ਕੱਢਿਆ ਜਾ ਰਿਹਾ?
ਇੱਕ ਤਾਂ ਜੀ ਵੇਖੋ, ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਿਹੜੇ ਸ਼ਹਿਰ ਦੇ ਵਿੱਚ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨ ਹੋ ਰਹੀਆਂ, ਤੇ ਸੈਕੰਡ ਤਿਉਹਾਰਾਂ ਦਿਨ ਆ ਰਹੇ ਨੇ ਜੀ। ਤਿਉਹਾਰਾਂ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਨਾਕੇ ਜਾ- ਲਗਾਏ ਜਾ ਰਹੇ ਨੇ।
ਅੱਜ ਦੁਸ਼ਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ, ਲਗਾਤਾਰ ਤਿਉਹਾਰਾਂ ਦੇ ਦਿਨ ਹੈ, ਕੀ ਕੀ ਅਰੇਂਜਮੈਂਟ ਹੈ?
ਵੇਖੋ ਜੀ, ਸਾਡੀ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਕੋਈ ਵੀ ਕਿਸੇ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਜੇਕਰ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਦਾ ਵਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਾਕਿਆਂ ਦੀ ਕੀ ਪੋਜੀਸ਼ਨ ਹੈ?
ਨਾਕੇ ਅਸੀਂ ਅਸੀਂ ਜੀ ਰਾਤ ਨੂੰ ਹੁਣ ਆਪਾਂ ਅੱਠ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਸਾਡਾ ਪੀਸੀਆਰ ਵੀ ਤੈਨਾਤ ਹੁੰਦਾ ਤੇ ਅਸੀਂ ਨਾਕੇ ਵੀ ਲਗਾਵਾਂ ਸ਼ਹਿਰ ਤੇ, ਜਿਹੜੇ ਛੇ ਨਾਕੇ ਲਗਾਏ ਜਾਣਗੇ।
ਕੋਈ ਸੈਂਸਿਟਿਵ ਪਲੇਸ?
ਵੇਖੋ ਜੀ, ਸਾਡਾ ਹਨੂਮਾਨ ਚੌਂਕ ਹੋ ਗਿਆ, ਕਾਨੂੰਨ ਚੌਂਕ ਹੋ ਗਿਆ, ਲਾਇਬ੍ਰੇਰੀ ਚੌਂਕ ਹੋ ਗਿਆ, ਜਹਾਜ਼ ਚੌਂਕ ਹੋ ਗਿਆ, ਰਵਿਦਾਸ ਚੌਂਕ ਹੋ ਗਿਆ। ਇੱਥੇ ਅਸੀਂ ਜਿਹੜਾ ਨਾਕਾਬੰਦੀ ਕਰਕੇ ਤੇ ਆਊਟਰ ਤੇ ਵੀ ਨਾਕਾਬੰਦੀ ਕੀਤੀ ਜਾਊਗੀ।
ਕੀ ਮੈਸੇਜ ਦੇਣਾ ਚਾਹੋਗੇ ਪਬਲਿਕ?
ਸ਼ਹਿਰ ਦੇ ਵਿੱਚ ਵੇਖੋ ਜੀ, ਪਬਲਿਕ ਵਾਸਤੇ ਹਮੇਸ਼ਾ ਪੁਲਿਸ ਸਹਾਇਤਾ ਵਾਸਤੇ ਤਿਆਰ ਆ। ਕੋਈ ਵੀ ਕਿਸੇ ਤਰ੍ਹਾਂ ਦਾ ਰੂਮਰ ਨਾ ਫੈਲਾਵੇ। ਕਿਸੇ ਦਾ ਕੋਈ ਰੂਮਰ ਫੈਲਾਉਂਦਾ ਤਾਂ ਉਸ ਦੇ ਖਿਲਾਫ ਤੁਸੀਂ ਪੁਲਿਸ ਨੂੰ ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ। ਅਗਰ ਕੋਈ ਵੈਪਨ ਲੈ ਕੇ ਸ਼ਹਿਰ ਦੇ ਵਿੱਚ ਘੁੰਮਦਾ, ਡੀਸੀ ਸਾਹਿਬ ਵੱਲੋਂ ਵੈਪਨ ਨੂੰ ਲੈ ਕੇ ਬਿਲਕੁਲ ਸਖਤ ਮਨਾਹੀ ਕੀਤੀ ਗਈ ਆ। ਕੋਈ ਵੀ ਸ਼ਹਿਰ ਦੇ ਵਿੱਚ ਹਥਿਆਰ ਲੈ ਕੇ ਨਹੀਂ ਘੁੰਮੂਗਾ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।